ਧੋਖੇ ਤੇ ਧੋਖਾ ਹੋਇਆ ਪੰਜਾਬੀਆਂ ਨਾਲ। ਆਹ ਤੁਸੀਂ ਬੁੱਤ ਦੇਖਦੇ ਹੋ ਜਿਹੜਾ, ਇਹ ਕੋਈ ਭੀਖ ਨਹੀਂ ਮੰਗ ਰਿਹਾ। ਤੁਸੀਂ ਕਹਿੰਦੇ ਹੋਵੋਗੇ ਕੋਈ ਭੀਖ ਮੰਗਦਾ ਖੜਾ। ਇਹ ਸਰਦਾਰ ਊਧਮ ਸਿੰਘ ਆ, ਇਹਦਾ ਹੱਥ ਇਦਾਂ ਕਰ ਦਿੱਤਾ ਕਿ ਇਹ ਭੀਖ ਮੰਗ ਰਿਹਾ ਹੈ। ਜਲਿਆਂ ਵਾਲੇ ਬਾਗ ਦੇ ਵਿੱਚ ਇਹ ਬੁੱਤ ਲਾ ਦਿੱਤਾ ਭਾਰਤੀ ਹਕੂਮਤ ਨੇ। ਭਾਰਤੀ ਹਕੂਮਤ ਨੇ ਸਾਡੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਦਿੱਤਾ। ਇਹ ਕਿਉਂ ਨਹੀਂ ਦਿੱਤਾ? ਕਿਉਂਕਿ ਸਰਦਾਰ ਊਧਮ ਸਿੰਘ ਤੇ ਸਰਦਾਰ ਭਗਤ ਸਿੰਘ ਦੀ ਇਹ ਮੰਗ ਸੀਗੀ ਕਿ ਪੰਜਾਬ ਆਜ਼ਾਦ ਕਰਾਇਆ ਜਾਵੇ ਬ੍ਰਿਟਿਸ਼ ਹਕੂਮਤ ਕੋਲੋਂ ਤੇ ਪੂਰਾ ਭਾਰਤ ਵੀ ਆਜ਼ਾਦ ਕਰਾਇਆ ਜਾਵੇ ਬ੍ਰਿਟਿਸ਼ ਹਕੂਮਤ ਕੋਲੋਂ। ਇਹ ਕਿਉਂਕਿ ਜਿਹੜੇ ਸਰਕਾਰੀ ਦਸਤਾਵੇਜ਼ ਨੇ ਉਹ ਸਮੇਂ ਦੇ ਬ੍ਰਿਟਿਸ਼ ਹਕੂਮਤ ਦੇ, ਉਹ ਇਹ ਗੱਲ ਕਲੀਅਰ ਕਰਦੇ ਨੇ ਕਿ ਜੀ ਪੰਜਾਬ ਆਜ਼ਾਦ ਮੰਗਦੇ ਸੀ ਭਗਤ ਸਿੰਘ ਤੇ ਊਧਮ ਸਿੰਘ, ਪਰ ਨਹੀਂ ਮਿਲਿਆ ਪੰਜਾਬ ਅਲੱਗ, ਕਿਉਂਕਿ ਇਹ ਤਾਂ ਸ਼ਹੀਦ ਹੋ ਗਏ, ਭਗਤ ਸਿੰਘ ਵੀ, ਊਧਮ ਸਿੰਘ ਵੀ। ਮਾਸਟਰ ਤਾਰਾ ਚੰਦ, ਜੋ ਤਾਰਾ ਸਿੰਘ ਬਣਾ ਕੇ ਨਹਿਰੂ ਨੇ ਪੇਸ਼ ਕੀਤਾ ਸੀ ਸਿੱਖਾਂ ਦਾ ਲੀਡਰ, ਤੇ ਮਜੀਠੀਏ ਤੇ ਪਟਿਆਲੇ ਵਾਲੇ ਰਾਜੇ, ਇਹ ਵਿਕ ਗਏ। ਤੇ ਹੋਰ ਵੀ ਇਦਾਂ ਦੇ ਕਾਫੀ ਸੀ ਜਿਹੜੇ ਵਿਕ ਗਏ। ਭਾਰਤੀ ਹਕੂਮਤ ਨਾਲ ਗੱਲਬਾਤ ਕਰਕੇ ਉਹਨਾਂ ਨੇ ਪੰਜਾਬ ਛੱਡ ਦਿੱਤਾ, ਪੂਰੇ ਭਾਰਤ ਦੇ ਵਿੱਚ ਰਲ ਗਏ। ਪਰ ਇਹ ਸ਼ਹੀਦਾਂ ਦੀ ਦੁਰਦਸ਼ਾ ਹੋ ਗਈ। ਅੱਜ ਤੁਹਾਡੇ ਸਾਹਮਣੇ ਆ ਕਿ ਭਿਖਾਰੀ ਬਣਾ ਕੇ ਖੜਾ ਕਰ ਦਿੱਤਾ ਬੁੱਤ। ਜੋ ਸਰਦਾਰ ਊਧਮ ਸਿੰਘ ਸੀ, ਉਹਦੀ ਤੁਸੀਂ ਫੋਟੋ ਦੇਖੋ, ਪਹਿਲਾਂ ਪੁਰਾਣੇ ਬੁੱਤ ਦੇਖੋ ਕਿ ਹੱਥ 'ਚ ਪਿਸਤੌਲ, ਇੱਕ ਸੋਹਣਾ ਸਰਦਾਰ, ਪਰ ਇਹਨਾਂ ਨੇ ਭਿਖਾਰੀ ਬਣਾ ਕੇ ਖੜਾ ਕਰ ਦਿੱਤਾ। ਇੰਨੇ ਪੰਜਾਬੀ ਨੇ ਜੋ ਦੇਸਾਂ ਪਰਦੇਸਾਂ ਦੇ ਵਿੱਚ ਸਰਕਾਰਾਂ ਵਿੱਚ ਵੀ ਨੇ, ਯੂਕੇ ਦੀ ਸਰਕਾਰ ਵਿੱਚ ਵੀ ਨੇ, ਪਰ ਉਹ ਕਿਉਂ ਨਹੀਂ ਗੱਲ ਕਰਦੇ ਕਿ ਜੀ ਭਗਤ ਸਿੰਘ ਵੀ ਕਹਿੰਦੇ ਸੀ ਕਿ ਪੰਜਾਬ ਆਜ਼ਾਦ ਕਰਾਉਣਾ, ਊਧਮ ਸਿੰਘ ਵੀ ਕਹਿੰਦੇ ਸੀ ਕਿ ਪੰਜਾਬ ਆਜ਼ਾਦ ਕਰਾਉਣਾ, ਪਰ ਭਾਰਤ ਤਾਂ ਆਜ਼ਾਦ ਹੋ ਗਿਆ, ਲੀਡਰ ਉਹ ਸਮੇਂ ਵਿਕ ਗਏ, ਪਰ ਸਾਨੂੰ ਸਾਡਾ ਪੰਜਾਬ ਦਿੱਤਾ ਜਾਵੇ। ਸਾਡੇ ਇਦਾਂ ਦੇ ਹਾਲਾਤ ਨਾ ਬਣਾਏ ਜਾਣ ਕਿ ਇੱਕ ਸਾਡੇ ਸ਼ਹੀਦ ਨੂੰ ਭਿਖਾਰੀ ਬਣਾ ਕੇ ਤੁਸੀਂ ਖੜਾ ਕਰ ਦਿੱਤਾ ਜਲਿਆਂ ਵਾਲੇ ਬਾਗ ਦੇ ਵਿੱਚ। ਤੁਸੀਂ ਮਜ਼ਾਕ ਬਣਾ ਰਹੇ ਹੋ ਸਿੰਘਾਂ ਦਾ। ਪਰ ਪੰਜਾਬੀਓ ਜਾਗੋ, ਜੋ ਸਾਡੇ ਸਿੰਘਾਂ ਦੀਆਂ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਬੇਅਰਥੀਆਂ ਨਾ ਜਾਣ ਦਿਓ। ਭਗਤ ਸਿੰਘ ਦੀ ਮੰਗ ਵੀ ਪੰਜਾਬ ਆਜ਼ਾਦ ਦੀ ਸੀ, ਊਧਮ ਸਿੰਘ ਦੀ ਵੀ ਮੰਗ ਆਜ਼ਾਦ ਪੰਜਾਬ ਦੀ ਸੀ। ਉਧਰ ਦੂਜੇ ਪਾਸੇ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਕਿਹਾ ਜਾਂਦਾ, ਉਹਦੇ ਨਾਂ ਤੇ ਪ੍ਰਚਲਿਤ ਆ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਹਾਜ਼ ਸੀ। ਇਹ ਜਿਹੜੇ ਸਿੰਘ ਸੀ, ਇਹਨਾਂ ਦੀ ਮੰਗ ਸੀ ਕਿ ਪੰਜਾਬ ਨੂੰ ਆਜ਼ਾਦ ਕਰਾਉਣਾ ਤੇ ਭਾਰਤ ਨੂੰ ਵੀ ਆਜ਼ਾਦ ਕਰਾਉਣਾ। ਇਸ ਮੰਗ ਨੂੰ ਲੈ ਕੇ ਇਹ ਕੈਨੇਡਾ ਆਏ ਸੀ।
ਉਸ ਤੋਂ ਬਾਅਦ ਜੋ ਹੋਇਆ ਤੁਹਾਨੂੰ ਪਤਾ ਇਤਿਹਾਸ ਦੇ ਵਿੱਚ, ਪਰ ਇਹਨੂੰ ਜਹਾਜ਼ ਨੂੰ ਵਾਪਸ ਮੋੜ ਦਿੱਤਾ, ਪਰ ਕਾਮਾਗਾਟਾ ਮਾਰੂ ਦੇ ਨਾਂ ਤੇ ਪ੍ਰਚਲਿਤ ਹੋ ਗਿਆ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਪ੍ਰਚਲਿਤ ਨਹੀਂ ਹੋਣ ਦਿੱਤਾ। ਅੱਜ ਕੈਨੇਡੀਅਨ ਪੰਜਾਬੀਆਂ ਨੂੰ ਚਾਹੀਦਾ ਕਿ ਇੱਕ ਜਹਾਜ਼ ਦਾ ਮਾਡਲ ਬਣਾ ਕੇ ਉੱਥੇ ਵੈਨਕੂਵਰ ਖੜਾ ਕਰਨ, ਦੱਸਣ ਲਿਖ ਕੇ ਕਿ ਜੀ ਇਹਨਾਂ ਦੀ ਮੰਗ ਸੀ ਆਜ਼ਾਦ ਪੰਜਾਬ ਦੀ। ਭਗਤ ਸਿੰਘ, ਊਧਮ ਸਿੰਘ ਦੀ ਵੀ ਮੰਗ ਸੀ ਆਜ਼ਾਦ ਪੰਜਾਬ ਦੀ। ਇਹ ਗੱਲ ਸਾਨੂੰ ਕਰਨੀ ਚਾਹੀਦੀ ਆ ਜ਼ੋਰਾਂ ਸ਼ੋਰਾਂ ਦੇ ਨਾਲ। ਇਹ ਜੋ ਬੇਇਤਿਹਾਸ ਕੀਤਾ ਇਤਿਹਾਸਕਾਰਾਂ ਨੇ, ਆਹ ਇਤਿਹਾਸਕਾਰ ਤੁਰੇ ਫਿਰਦੇ ਨੇ ਹੱਲ ਹੱਲ ਕਰਦੇ ਦੇਸਾਂ ਪਰਦੇਸਾਂ ਦੇ ਵਿੱਚ, ਜੀ ਅਸੀਂ 84 ਦੀ ਗੱਲ ਕਰਦੇ ਆਂ, ਅਸੀਂ ਕਿਤਾਬਾਂ ਛਾਪੀਆਂ ਨੇ, ਸਿਰਫ ਮਨੀ ਇਕੱਠੀ ਕਰਦੇ ਨੇ। ਉਹ ਇਤਿਹਾਸ ਨੂੰ ਬੇਇਤਿਹਾਸ ਕਰਕੇ ਕਰਦੇ ਨੇ। ਉਹਨਾਂ ਨੂੰ ਪੁੱਛੋ ਕਿ ਵੀ ਜਦੋਂ ਬ੍ਰਿਟਿਸ਼ ਹਕੂਮਤ ਦੇ ਦਸਤਾਵੇਜ਼ਾਂ 'ਚ ਲਿਖਿਆ ਕਿ ਇਹ ਆਜ਼ਾਦ ਪੰਜਾਬ ਦੀ ਗੱਲ ਕਰਦੇ ਸੀ, ਕਿ ਤੁਸੀਂ ਕਿਉਂ ਨਹੀਂ ਵੀ ਆਪਣੇ ਜਿਹੜੀਆਂ ਕਿਤਾਬਾਂ ਬਾਅਦ 'ਚ ਪ੍ਰਿੰਟ ਕੀਤੀਆਂ ਨੇ ਉਹਦੇ 'ਚ ਲਿਖਿਆ? ਤੁਸੀਂ ਕਿਉਂ ਨਹੀਂ ਲੋਕਾਂ ਨੂੰ ਦੱਸਦੇ? ਪਰ ਪੰਜਾਬੀਓ, ਤੁਸੀਂ ਮੂਹਰੇ ਬੈਠ ਕੇ ਇਹਨਾਂ ਨੂੰ ਡਾਲਰ ਦੇ ਕੇ ਵਾਪਸ ਭੇਜ ਦਿਆ ਕਰੋ। ਇਹ 84 ਦੀਆਂ ਚਾਰ ਗੱਲਾਂ ਕਰਕੇ ਤੁਹਾਡੇ ਕੋਲੋਂ ਪੈਸੇ ਬਟੋਰ ਕੇ ਲੈ ਜਾਂਦੇ ਨੇ। ਇਤਿਹਾਸ ਨੂੰ ਬੇਇਤਿਹਾਸ ਕਰ ਦਿੱਤਾ, ਇੱਕ ਪਾਸੇ ਨਹੀਂ ਕੀਤਾ, ਇਤਿਹਾਸ ਨੂੰ ਬੇਇਤਿਹਾਸੀ ਹਰ ਪਾਸੇ ਕੀਤਾ। ਉਧਰ ਤੁਸੀਂ ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਆਹ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਪਰ ਜਿਹੜਾ ਅੱਜ ਝੰਡਿਆਂ ਤੇ ਲਾਇਆ ਹੋਇਆ ਉਹ ਸਾਡਾ ਖੰਡਾ ਹੀ ਨਹੀਂ ਦਸਾਂ ਗੁਰੂਆਂ ਚੋਂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਆਹ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਨਹੀਂ ਹੈਗਾ। ਤੇ ਸਾਡੇ ਨਿਸ਼ਾਨ ਸਾਹਿਬ ਗੁਰੂਆਂ ਦੇ ਤਾਰ ਦਿੱਤੇ, ਸਾਡੇ ਸ਼ਹੀਦਾਂ ਦੇ ਬੁੱਤ ਭਿਖਾਰੀਆਂ ਵਾਂਗੂ ਬਣਾ ਕੇ ਖੜੇ ਕਰ ਦਿੱਤੇ। ਅੱਜ ਤੁਹਾਡੇ ਕੋਲੇ ਪੰਜਾਬੀਓ ਕੀ ਆ? ਕੀ ਗੁਰਦੁਆਰਿਆਂ ਦੇ ਵਿੱਚ ਆਹ ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਹੈ? ਕੀ ਗੁਰਦੁਆਰਿਆਂ ਦੇ ਵਿੱਚ ਕਦੇ ਏਦਾਂ ਦਾ ਖੰਡਾ ਦੇਖਿਆ ਜੋ ਸਿੰਘ ਦੇ ਹੱਥ 'ਚ ਫੜਿਆ ਹੈ, ਜੋ ਹਰ ਰੋਜ਼ ਅਨੰਦਪੁਰ ਸਾਹਿਬ ਦਿਖਾਉਂਦੇ ਨੇ? ਨਹੀਂ ਦੇਖਿਆ। ਉਹ ਥੱਲਿਓਂ ਚੌੜਾ, ਉੱਤੋਂ ਚੌੜਾ, ਜੋ ਪਟਿਆਲੇ ਵਾਲਿਆਂ ਦਾ ਲੋਗੋ ਆ, ਉਹਨੂੰ ਅੱਜ ਖੰਡਾ ਬਣਾ ਕੇ ਲਈ ਫਿਰਦੇ ਨੇ। ਲੋਕਾਂ ਨੇ ਆਪਣੀਆਂ ਫੇਸਬੁੱਕਾਂ ਤੇ ਵੀ ਲਾਇਆ ਹੋਇਆ, ਝੰਡਿਆਂ ਤੇ ਵੀ ਲਾਇਆ ਹੋਇਆ। ਅੱਜ ਉਹ ਖਾਲਿਸਤਾਨ ਕਹਿੰਦੇ ਨੇ, ਇਹਨਾਂ ਨੇ ਵੀ ਆਪਣੇ ਉੱਤੇ ਉਹੀ ਲੋਗੋ ਲਾਇਆ ਹੋਇਆ। ਪਰ ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੀ ਗੱਲ ਕਰਦੇ ਨੇ, ਨਾ ਇਹ ਆ ਖੰਡੇ ਦੀ ਗੱਲ ਕਰਦੇ ਨੇ, ਨਾ ਸਾਡੇ ਸ਼ਹੀਦਾਂ ਦੀ ਗੱਲ ਕਰਦੇ ਨੇ। ਬਸ ਕੀ ਰਹਿ ਗਿਆ ਸਾਡੇ ਲੋਕਾਂ ਕੋਲੇ? ਨੱਚਣਾ ਟੱਪਣਾ, ਬਸ ਨਚਾਰ ਬਣ ਗਏ ਨੇ। ਪਰ ਅਣਖ ਹੋਣੀ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।